ਅਸੀਂ ਪਹਿਲਾਂ ਵੀ ਕਈ ਵਾਰੀ ਜ਼ਿਕਰ ਕੀਤਾ, ਕੋਈ ਕਿੰਨੇ ਕਰੋੜ ਦਾ ਘਪਲਾ ਦੱਸਦਾ, ਕੋਈ ਕਿੰਨੇ ਦਾ। ਉਸ ਦੇ ਵਿੱਚ ਪਹਿਲਾਂ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ, 7 ਮਹੀਨੇ ਉਹਨਾਂ ਨੂੰ ਕੱਟਣੇ ਪਏ ਜੇਲ੍ਹ 'ਚ। ਹੁਣ ਫਿਰ ਈਡੀ ਨੇ ਗ੍ਰਿਫਤਾਰੀ ਕੀਤੀ ਹੈ ਤੇ ਇਸ ਦੇ ਉੱਤੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ Raja Warring ਦਾ ਅੱਜ ਤੋਂ ਹੁਣ 7-8 ਘੰਟੇ ਪਹਿਲਾਂ ਇੱਕ ਟਵੀਟ ਆਉਂਦਾ, ਹੋਰ ਤਾਂ ਕੋਈ ਗਤੀਵਿਧੀ ਦਿਖੀ ਨਹੀਂ। ਉਹ ਕਹਿੰਦੇ ਕਿ ਜਿਹੜੀ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ ਨਾ, ਇਹ ਇਸ ਦੀ ਵਜ੍ਹਾ ਹੈ ਗ੍ਰਿਫਤਾਰੀ ਦੀ ਤੇ ਅਸੀਂ ਇਸ ਘੜੀ ਦੇ ਵਿੱਚ Bharat Bhushan Ashu ਦੇ ਨਾਲ ਖੜੇ ਹਾਂ। ਸਾਰੀ ਕਾਂਗਰਸ ਇਸ ਗੱਲ ਦੀ ਨਿਖੇਧੀ ਕਰਦੀ ਹੈ।
ਬਿਲਕੁਲ, ਮੈਂ ਵੀ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣਾਂ ਦੀ ਸਟੇਟਮੈਂਟ ਪੜ੍ਹੀ, ਉਹਨਾਂ ਨੇ ਲਿਖਿਆ ਕਿ ਜਿਹੜੀ ਵੈਂਡੇਟਾ ਪੋਲਿਟਿਕਸ ਹੋ ਰਹੀ ਆ, ਇਹ ਨਹੀਂ ਲਿਖਿਆ ਕਿ ਕੌਣ ਕਰ ਰਿਹਾ, ਪੰਜਾਬ ਸਰਕਾਰ ਕਰ ਰਿਹਾ ਜਾਂ ਸੈਂਟਰ ਸਰਕਾਰ ਕਰ ਰਹੀ, ਇਹ ਨਹੀਂ ਉਹਨਾਂ ਨੇ ਜ਼ਿਕਰ ਕੀਤਾ ਹੈਗਾ। ਪਰ ਰਹੀ ਗੱਲ ਅਸਲ ਦੇ ਵਿੱਚ ਜਿਹੜੇ ਪੰਜਾਬ ਸਰਕਾਰ ਦੇ ਵਿੱਚ ਐਮਐਲਏ, ਕਾਂਗਰਸ ਪਾਰਟੀ ਦੀ ਸਰਕਾਰ ਵੇਲੇ ਜਾਂ ਐਮਐਲਏ ਜਾਂ ਮੰਤਰੀ, ਜਿਨ੍ਹਾਂ ਦੇ ਵੀ ਮਹਿਕਮਿਆਂ 'ਚ 19-21 ਹੋਈ ਆ ਜਾਂ ਜਿਹੜੇ ਵੀ ਐਮਐਲਏ ਨੇ 19-21 ਕੀਤੀ ਆ, ਉਹ ਸਾਰੇ ਡਰ ਗਏ ਸੀ। ਅਸਲ ਦੇ ਵਿੱਚ ਕਾਂਗਰਸੀ ਭਾਵੇਂ ਆਪਣੇ ਆਪ ਨੂੰ ਸ਼ੇਰ ਜਾਂ ਬੱਬਰ ਸ਼ੇਰ ਸਮਝਣ, ਲੇਕਿਨ ਮੁੱਖ ਮੰਤਰੀ bhagwant mann ਤੋਂ ਡਰ ਗਏ ਸੀ ਔਰ ਮੁੱਖ ਮੰਤਰੀ bhagwant mann ਨੇ ਡਰਾਏ ਵੀ ਆ ਗਏ ਨੇ, ਚਾਹੇ ਗੱਲਾਂ ਦੇ ਵਿੱਚ ਕਹਿ ਗਏ ਕਿ ਮੇਰੇ ਕੋਲ ਬੱਸਾਂ ਵਾਲੀ ਫਾਈਲ ਆ ਗਈ ਆ, ਜਾਂ ਮੇਰੇ ਕੋਲ ਸੁੱਖ ਵਿਲਾਸ ਦੀ ਫਾਈਲ ਆ ਗਈ ਆ, ਜਾਂ ਮੇਰੇ ਕੋਲ ਉਹ ਮੁੰਡਾ ਆ ਗਿਆ ਜਿਹਨੂੰ 2 ਕਰੋੜ ਰੁਪਏ ਮੰਗੇ ਗਏ ਨੌਕਰੀ। ਉਹ ਡਰੇ ਹੈਗੇ ਨੇ। ਚਾਹੇ ਤੁਸੀਂ ਕਹੋ ਕਿ ਸਿਆਸੀ ਤੌਰ ਤੇ ਬਲੈਕਮੇਲ ਕੀਤੇ ਗਏ ਹੈਗੇ ਨੇ ਕਿ ਜੇ ਜ਼ਿਆਦਾ ਚੂੰ ਚਾਂ ਕੀਤੀ ਹੈਗੀ ਤੇ ਦੇਖ ਲਓ ਫਿਰ ਮੇਰੇ ਕੋਲ ਵਿਜੀਲੈਂਸ ਹੈਗੀ ਨਾ। ਕਿਤੇ ਨਾ ਕਿਤੇ ਡਰ ਸੀ ਕਾਂਗਰਸ ਪਾਰਟੀ। ਕਿਉਂ ਡਰ ਸੀ? ਵਿਜੀਲੈਂਸ ਤੋਂ ਇੰਨਾ ਡਰ ਨਹੀਂ ਸੀ ਕਿ ਵਿਜੀਲੈਂਸ ਚਲੋ ਮਹੀਨਾ ਬਾਅਦ ਜੇਲ੍ਹ ਚੋਂ ਜ਼ਮਾਨਤ ਹੋ ਜੂਗੀ, ਵੱਧ ਤੋਂ ਵੱਧ 6 ਮਹੀਨੇ, 6 ਮਹੀਨੇ ਤੋਂ ਬਾਅਦ ਅਦਾਲਤਾਂ ਰੱਖਦੀ ਨੇ, ਕਿਤੇ ਨਾ ਕਿਤੇ ਤੁਹਾਨੂੰ ਜ਼ਮਾਨਤ ਮਿਲ ਜਾਂਦੀ ਹੈਗੀ ਹੈ।
ਜਾਂ ਵੱਧ ਤੋਂ ਵੱਧ 6 ਮਹੀਨੇ ਲੱਗ।
ਅਸਲ ਜਿਹੜੇ ਪੰਜਾਬ ਦੇ ਕਾਂਗਰਸੀ ਸੀ, ਜਿਨ੍ਹਾਂ ਦੇ 19-21 ਕੀਤੀ ਜਾਂ ਹੋਈ ਆ, ਉਹ ਡਰਦੇ ਸੀ ਇੱਕ ਤੇ ਵਿਜੀਲੈਂਸ, ਉੱਪਰੋਂ ਈਡੀ, ਕਿਉਂਕਿ ਈਡੀ ਤੇ ਜਿੱਥੇ ਵੀ ਮੁਕੱਦਮਾ ਦਰਜ ਹੋ ਜਾਂਦਾ, ਈਡੀ ਕੋਲ ਇੰਨੀਆਂ ਪਾਵਰਾਂ ਨੇ, ਜਿੱਥੇ ਵੀ ਮੁਕੱਦਮਾ ਦਰਜ ਹੁੰਦਾ ਉਹਦੀ ਐਂਟਰੀ ਹੋ ਜਾਂਦੀ ਹੈ। ਉਹ ਈਡੀ ਦੀ ਐਂਟਰੀ ਤੋਂ ਡਰਦੇ ਸੀ ਪੰਜਾਬ ਦੇ ਕਾਂਗਰਸ। ਇਸ ਕਰਕੇ ਜਿਨ੍ਹਾਂ ਨੇ ਗੜਬੜੀਆਂ ਕੀਤੀਆਂ ਨੇ ਉਹ ਪੰਜਾਬ ਸਰਕਾਰ ਦੇ ਨਾਲ ਰਲ ਕੇ ਸਿਆਸਤ ਕਰਦੇ ਰਹੇ ਹੈਗੇ ਨੇ। ਇੱਥੋਂ ਤੱਕ ਕਿ ਟਿਕਟਾਂ ਦਾ ਵੀ ਰੌਲਾ ਪੈਂਦਾ ਰਿਹਾ ਲੋਕ ਸਭਾ ਦੇ ਵਿੱਚ, ਹੈ ਨਾ। ਉਹ ਜਿਹੜੇ ਮਸਲੇ ਦੇ ਵਿੱਚ ਹੁਣ Bharat Bhushan Ashu ਤੋਂ ਪਹਿਲਾਂ ਸਾਧੂ ਸਿੰਘ ਧਰਮਸੋਤ ਵੀ ਫੜੇ ਗਏ ਨੇ। ਦੋ ਵਾਰਾਂ ਤੇ ਉਹਨਾਂ ਨੇ ਵਿਜੀਲੈਂਸ ਨੇ ਫੜ ਲਿਆ, ਤੀਜੀ ਵਾਰ ਉਹਨਾਂ ਨੇ ਈਡੀ ਨੂੰ ਫੜ ਲਿਆ ਗਿਆ। ਜਿਵੇਂ ਕਾਂਗਰਸ ਪਾਰਟੀ ਨੇ ਫੜਨ ਫੜਾਉਣ ਨੂੰ ਸਾਧੂ ਸਿੰਘ ਧਰਮਸੋਤ ਹੀ ਰੱਖਿਆ ਗਿਆ ਸੀ, ਉਹਦੇ ਵੇਲੇ ਕਾਂਗਰਸ ਪਾਰਟੀ ਚੂੰ ਚਾਂ ਨਹੀਂ ਕਰਦੀ ਹੈਗੀ ਨਾ। ਜੇ ਕੋਈ ਹੋਰ ਫੜਿਆ ਜਾਂਦਾ ਹੈਗਾ ਤੇ ਉਹਦੇ ਵਾਸਤੇ ਕਾਂਗਰਸ ਪਾਰਟੀ ਚੂੰ ਚਾਂ ਕਰਦੀ ਹੈਗੀ ਆ। ਹੁਣ ਰਹੀ ਗੱਲ ਕਿ Bharat Bhushan Ashu ਦੇ ਮਸਲੇ ਦੇ ਵਿੱਚ ਬਾਕੀ ਤੇ ਕੋਈ ਕਾਂਗਰਸੀ ਕੱਲ੍ਹ ਗਏ ਨੇ, ਉਹਨਾਂ ਨੂੰ ਮਿਲਣ ਦਿੱਤਾ, ਸ਼ਾਇਦ ਪ੍ਰਗਟ ਸਿੰਘ ਹੋਣਾਂ ਦੇ ਨਾਲ ਦੋ ਤਿੰਨ ਜਣੇ ਹੋਰ ਵੀ ਗਏ ਨੇ, ਪਰ ਉਹ ਜਦੋਂ ਈਡੀ ਦੀ ਕਾਰਵਾਈ ਚੱਲ ਰਹੀ ਹੈ ਕਿਸੇ ਨੂੰ ਉਹ ਮਿਲਣ ਨਹੀਂ ਦਿੰਦੇ। ਕੋਈ ਇੱਦਾਂ ਤਾਂ ਹੈ ਨਹੀਂ ਆ, ਘਰ ਵਾਲੀ ਦੇ ਬਾਪੂ ਦਾ ਰਾਜ ਤੇ ਨਹੀਂ ਕਿ ਬੰਦਾ ਤੁਹਾਡਾ ਫੜਿਆ ਹੈਗਾ ਤੇ ਤੁਹਾਨੂੰ ਮਿਲਣ ਦਿੱਤਾ ਜਾਊਗਾ ਨਾ। ਹੁਣ ਈਡੀ ਇੱਕ ਸੈਂਟਰ ਦੀ ਏਜੰਸੀ ਹੈਗੀ ਆ ਔਰ 7 ਮਹੀਨੇ ਪਹਿਲਾਂ ਵਿਜੀਲੈਂਸ ਨੇ ਫੜਿਆ ਸੀ ਔਰ ਘੱਟੋ ਘੱਟ ਟੈਂਡਰ ਘੁਟਾਲਾ ਹੋਇਆ, ਕੋਈ ਕਾਗਜ਼ਾਂ 'ਚ 2000 ਕਰੋੜ ਰੁਪਏ ਦਾ ਕਹਿੰਦੇ, ਕੋਈ ਕਹਿੰਦੇ 500 ਕਰੋੜ ਰੁਪਏ ਦਾ ਹੋਇਆ, ਚਾਹੇ 50 ਰੁਪਏ ਦੀ ਠੱਗੀ ਹੋਵੇ, ਉਹਦੇ ਵਾਸਤੇ Bharat Bhushan Ashu ਹੋਣਾਂ ਦੀ ਮੁਸੀਬਤ ਆ। ਬਹੁਤ ਸਾਰੇ ਬੰਦੇ ਫੜੇ ਗਏ ਸੀ, ਕਈਆਂ ਨੂੰ ਪੀਓ ਵੀ ਡਿਕਲੇਅਰ ਕੀਤਾ ਜਾ ਚੁੱਕਾ ਹੈਗਾ। ਹੁਣ ਆਹ ਜਿਹੜਾ ਮਸਲਾ ਕਿ ਜਿਹੜੇ ਕਾਂਗਰਸੀ ਇੱਕ ਤੇ ਡਰ ਕੇ ਬੋਲਦੇ ਰਹੇ ਹੈਗੇ ਨੇ, bhagwant mann ਸਰਕਾਰ ਤੋਂ ਜਾਂ ਭਗਵੰਤ ਮਾਨ ਸਾਹਿਬ ਤੋਂ ਡਰੇ ਨੇ, ਚੰਗੀ ਤਰ੍ਹਾਂ ਡਰੇ ਨੇ, ਡਰ ਕੇ ਡਰਾਏ ਨੇ। ਔਰ ਸਾਰਿਆਂ ਨੂੰ ਪਤਾ ਹੀ ਮਹਿਕਮੇ ਦੇ ਵਿੱਚ 19-21 ਤੇ ਹੋਈ ਆ, ਤੇ ਕਈ ਤੇ ਸੁਸਰੀ ਵਾਂਗੂ ਸੁੱਤੇ ਪਏ ਨੇ ਕਾਂਗਰਸੀ, ਉਹ ਤੇ ਚੂਮ ਨਹੀਂ ਕਰਦੇ। ਉਹਨਾਂ ਦੀ ਤੇ 28 ਮਹੀਨੇ ਹੋ ਗਏ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ। ਕਈਆਂ ਦਾ ਤੇ ਮੈਂ ਦੇਖਿਆ ਨਾ ਕਿਸੇ ਕੋਈ MLA ਬੋਲਿਆ, ਨਾ ਕੋਈ ਸਾਬਕਾ ਮੰਤਰੀ ਬੋਲਿਆ ਹੈਗਾ, ਸਿਵਾਏ 3-4 ਜਾਣਿਆਂ ਤੋਂ ਕੋਈ ਬੋਲਿਆ ਨਹੀਂ ਹੈਗਾ। ਤੇ ਹੁਣ ਇਹ ਰੌਲਾ ਇਹ ਹੈ ਕਿ ਉਹ ਡਰਦੇ ਹੀ ਅਸਲ 'ਚ ਕਿ ਵਿਜੀਲੈਂਸ ਵਾਲਾ ਤੇ ਖਹਿੜਾ ਛੁੱਟ ਜਾਏਗਾ, ਕਿਉਂਕਿ ਵਿਜੀਲੈਂਸ ਦਾ ਇਸ ਕਰਕੇ ਹੁੰਦਾ ਕਿ ਕੱਲ੍ਹ ਨੂੰ ਜੇ ਸਾਡੀ ਸਰਕਾਰ ਆ ਗਈ ਤੇ ਫਿਰ ਇਹ ਆਪਣੇ ਕੇਸ ਰਫਾ ਦਫਾ ਕਰ ਲਾਂਗੇ, ਜਿਵੇਂ ਕੈਪਟਨ ਅਮਰਿੰਦਰ ਸਿੰਘ ਔਰ ਬਾਦਲਾਂ ਦੇ ਵੇਲੇ ਹੋਏ ਨੇ। ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਬਾਦਲਾਂ ਦੇ ਮੁਕੱਦਮੇ ਦਰਜ ਹੋ ਗਏ, ਜਦੋਂ ਬਾਦਲਾਂ ਦੀ ਸਰਕਾਰ ਹੋ ਗਈ ਤੇ ਉਹ ਬਰੀ ਹੋ ਗਏ, ਕਿਉਂਕਿ ਫਿਰ ਤੇ ਅਫਸਰ ਹੀ ਮੁਕਰ ਗਏ ਸੀ। ਔਰ ਫਿਰ ਜੋ ਕੈਪਟਨ ਦੀ ਸਰਕਾਰ ਕੀ ਉਹਨੇ ਆਪਣੇ ਹਿਸਾਬ ਨਾਲ ਕਰ ਲਿਆ। ਇਹਨਾਂ ਨੂੰ ਇਹ ਲੱਗਦਾ ਕਿ ਕੱਲ੍ਹ ਨੂੰ ਵਿਜੀਲੈਂਸ ਜੇ ਆਪਣੀ ਸਰਕਾਰ ਆ ਗਈ, ਜਿਹੜੇ ਅੱਜ ਜਿੰਨੇ ਕੇਸ ਨੇ ਕੱਲ੍ਹ ਆਪੇ ਰਫੇ ਦਫੇ। ਪਰ ਈਡੀ ਥੋੜ੍ਹਾ, ਈਡੀ ਵਾਸਤੇ ਤਾਂ ਤੁਹਾਨੂੰ ਸੈਂਟਰ 'ਚ ਸਰਕਾਰ ਚਾਹੀਦੀ ਹੈਗੀ ਆ। ਹੁਣ ਇਹ ਡਰ ਸੀ। ਔਰ ਦੂਜਾ ਗੱਲ ਆ ਜਿਹੜਾ ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ ਕਹਿ ਰਹੇ ਨੇ ਕਿ ਜੀ ਇਹ ਬਦਲਾ ਲਊ ਸਿਆਸਤ ਆ। ਹੁਣ ਸਵਾਲ ਇਹ ਕਾਹਦੀ ਬਦਲਾ ਲਊ ਸਿਆਸਤ ਆ? ਕੌਣ ਕਰ ਰਿਹਾ ਤੁਹਾਡੇ ਨਾਲ? ਪੰਜਾਬ ਸਰਕਾਰ ਕਰ ਰਹੀ ਹੈ ਜਾਂ ਸੈਂਟਰ ਸਰਕਾਰ ਕਰ ਰਹੀ ਹੈ? ਜੇ ਪੰਜਾਬ ਸਰਕਾਰ ਕਰ ਰਹੀ ਹੈ ਤੇ ਤੁਹਾਡਾ ਇੰਡੀਆ ਗੱਠਜੋੜ ਹੈ, ਇੰਡੀਆ ਬਲੋਕ ਆ। ਤੁਸੀਂ ਚੰਡੀਗੜ੍ਹ ਇਲੈਕਸ਼ਨ ਇਕੱਠੀ ਲੜੀ ਆ, ਤੁਸੀਂ ਹਰਿਆਣੇ 'ਚ ਇਕੱਠੀ ਲੜੀ ਆ, ਤੁਸੀਂ ਦਿੱਲੀ 'ਚ ਇਕੱਠੀ ਲੜੀ ਆ, ਫਿਰ ਮੁੱਖ ਮੰਤਰੀ ਭਗਵੰਤ ਮਾਨ ਜਾਂ aam aadmi party ਦੀ ਸਰਕਾਰ ਕਿਵੇਂ ਬਦਲਾ ਲਊ ਸਿਆਸਤ? ਤੇ ਜੇ ਈਡੀ ਆ, ਈਡੀ ਦਾ ਤੇ ਕੋਈ ਕਸੂਰ ਨਹੀਂ, ਕਿਉਂਕਿ ਪੰਜਾਬ ਸਰਕਾਰ ਨੇ ਮੁਕੱਦਮਾ ਦਰਜ ਕੀਤਾ ਇਨੀਸ਼ੀਅਲੀ, ਉਹਨਾਂ ਨੇ ਰਿਕਾਰਡ ਮੰਗ ਲਿਆ ਕਿ ਇਹ ਜਿਹੜਾ ਪੈਸਾ ਇਹਨਾਂ ਨੇ ਕਮਾਇਆ ਵਾ ਉਹ PMLA act ਦੀ ਵਾਇਲੇਸ਼ਨ ਹੋਈ ਆ, ਮਨੀ ਲਾਂਡਰਿੰਗ ਹੋਈ ਆ। ਹੁਣ money laundering ਐਕਟ ਕੀ ਹੋਇਆ, ਜਾਂ ਤੇ ਬਾਹਰੋਂ ਪੈਸਾ ਜਾਂ ਇੱਧਰੋਂ ਗਿਆ ਹੈਗਾ, ਕੀ ਪਤਾ ਕਿਹੜੇ ਦੇਸ਼ ਦੇ ਵਿੱਚ ਕਿਸ ਅਫਸਰ ਨੇ ਨਿਵੇਸ਼ ਕੀਤਾ ਹੋਏਗਾ, ਉਹ ਉਹਨਾਂ ਨੂੰ ਪਤਾ ਲੱਗ ਗਿਆ ਹੋਊਗਾ, ਤਾਂ ਹੀ ਮੁਕੱਦਮਾ ਦਰਜ ਕੀਤਾ ਗਿਆ। ਕੱਲ੍ਹ 8 ਘੰਟੇ ਪੁੱਛਗਿੱਛ ਹੋਈ ਆ, ਉਹਨਾਂ ਨੇ ਅਰੈਸਟ ਪਾ ਦਿੱਤੀ। ਅੱਜ 5 ਦਿਨ ਦਾ ਰਿਮਾਂਡ ਮਿਲ ਗਿਆ, ਪੰਜਵੇਂ ਦਿਨ ਬਾਅਦ ਫਿਰ ਉਹਨਾਂ ਨੂੰ ਕੋਰਟ 'ਚ, ਈਡੀ ਦੀ ਕੋਰਟ 'ਚ ਪੇਸ਼ ਕੀਤਾ ਜਾਊਗਾ। ਦੂਜੀ ਗੱਲ ਹੈ ਕਿ ਜੇ ਤੁਹਾਨੂੰ ਲੱਗਦਾ ਕਿ ਬਦਲਾ ਲਊ ਸਿਆਸਤ ਆ, ਤੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਨੂੰ ਲੈ ਕੇ ਇੰਡੀਆ ਗੱਠਜੋੜ 3 ਵਾਰਾਂ ਧਰਨੇ ਲਾ ਚੁੱਕਾ। ਇੰਡੀਆ ਗੱਠਜੋੜ ਤੇ ਵੱਡੇ ਵੱਡੇ ਕਾਂਗਰਸ ਪਾਰਟੀ ਦੇ ਦੂਜੀਆਂ ਪਾਰਟੀਆਂ ਦੇ ਲੀਡਰਾਂ ਨੇ ਆ ਕੇ ਸੰਬੋਧਨ ਕੀਤਾ ਹੈਗਾ। ਆ ਪਿਛਲੇ ਦਿਨ ਵੀ ਦਿੱਲੀ ਦੇ ਵਿੱਚ ਹੋਇਆ, ਜਿੱਦਣ ਪੰਜਾਬ ਦੇ ਮੁੱਖ ਮੰਤਰੀ, ਜਿੱਦਣ ਗਵਰਨਰ ਬਨਵਾਰੀ ਲਾਲ ਪੁਰੋਹਿਤ ਸਾਹਿਬ ਨੂੰ ਵਿਦਾਇਗੀ ਦੇਣੀ ਸੀ, ਉਦੋਂ ਉਹ ਇੱਥੇ ਨਹੀਂ ਸੀ, ਉਹ ਦਿੱਲੀ ਸੀ। ਹੁਣ ਫਿਰ ਤੁਹਾਨੂੰ ਲੱਗਦਾ ਕਿ ਜੇ ਈਡੀ ਕਰੀਏ ਤੇ ਫਿਰ Bharat Bhushan Ashu, ਸਾਧੂ ਸਿੰਘ ਧਰਮਸੋਤ, ਕੁਸ਼ਲਦੀਪ ਸਿੰਘ ਢਿੱਲੋਂ ਜਾਂ ਜਿਹੜੇ ਵੀ ਕਾਂਗਰਸੀ ਵਿਜੀਲੈਂਸ ਵਾਲਿਆਂ ਨੇ ਫੜੇ ਸੀ, ਕਈ ਹੋਰ ਵੀ ਫੜੇ ਹੈਗੇ ਨੇ, ਸੁੰਦਰ ਸ਼ਾਮ ਅਰੋੜਾ ਉਹ ਤੇ ਬੀਜੇਪੀ ਦੇ ਬਾਅਦ ਚਲ ਗਏ ਸੀ, ਜਾਂ ਕੁਲਦੀਪ ਵੈਦ ਨੂੰ ਨੋਟਿਸ ਆ ਗਿਆ। ਕਈਆਂ ਨੇ ਤੇ ਮਾਮਲਾ ਹੀ ਉਹ ਰਫਾ ਦਫਾ, ਕਈਆਂ ਦਾ ਰੌਲਾ ਪਿਆ ਸੀ, ਉਹਦੇ ਮਾਮਲਾ ਹੀ ਕਈਆਂ ਨੇ ਸੁਲਝਾ ਲਿਆ, ਸੈਟਲਮੈਂਟ ਹੋ ਗਈ ਸੀ। ਜਿਹੜੇ ਫੜੇ ਗਏ ਸੀ, ਜਿਹੜੇ ਵੀ ਜੇਲ੍ਹਾਂ 'ਚ ਜਾਏ, ਫਿਰ ਲਾਓ ਧਰਨਾ, ਉਹ ਧਰਨਾ ਦਿੱਲੀ 'ਚ ਲਾਓ ਜਾਂ ਲੁਧਿਆਣੇ ਲਾਓ ਜਾਂ ਚੰਡੀਗੜ੍ਹ ਦੇ ਵਿੱਚ ਲਾਓ, ਉਹ ਸੱਦਾ ਦਿਓ, ਇੰਡੀਆ ਗੱਠਜੋੜ ਵੱਲੋਂ ਸੱਦਾ ਦਿਓ ਤੁਸੀਂ।
ਪਰ ਕਿਹੜੇ ਮੂੰਹ ਨਾਲ ਇੰਡੀਆ ਗੱਠਜੋੜ ਦਾ ਸੱਦਾ ਦੋਗੇ ਕਿ aam aadmi party ਨੇ ਤੇ ਪੰਜਾਬ ਸਰਕਾਰ ਨੇ, ਪੰਜਾਬ ਨੇ ਸਭ ਤੋਂ ਪਹਿਲਾਂ ਮੁਕੱਦਮੇ ਦਰਜ ਕੀਤੇ ਨੇ? ਜਾਂ ਫਿਰ ਜੇ ਈਡੀ ਦੇ ਖਿਲਾਫ, ਸੈਂਟਰ ਦੀਆਂ ਏਜੰਸੀਆਂ ਦੇ ਖਿਲਾਫ ਇੰਡੀਆ ਗੱਠਜੋੜ ਧਰਨੇ ਲਾ ਸਕਦਾ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ, ਤੇ ਫਿਰ ਕਾਂਗਰਸ ਪਾਰਟੀ ਵੀ ਇੰਡੀਆ ਗੱਠਜੋੜ ਨੂੰ ਲੈ ਕੇ ਇੱਥੇ ਧਰਨੇ ਲਾਵੇ, ਉਹਦੇ 'ਚ ਫਿਰ aam aadmi party ਨਹੀਂ ਆਉਂਦੀ ਜਾਂ ਨਹੀਂ, ਉਹ aam aadmi party ਦਾ ਸਟੈਂਡ ਸਪਸ਼ਟ ਹੋ ਜਾਊਗਾ। ਪਰ ਇਹ ਲੱਗਾ ਇੰਡੀਆ ਦੇ ਵਿੱਚ ਗਲਤ ਹੋ ਰਿਹਾ ਕਿ ਜੇ ਕੋਈ ਕਰਪਸ਼ਨ ਦੇ ਮਸਲੇ ਦੇ ਵਿੱਚ ਬੰਦਾ ਫੜਿਆ ਜਾ ਰਿਹਾ, ਚਾਹੇ ਉਹਨੂੰ ਸਟੇਟ ਵਿਜੀਲੈਂਸ ਫੜ ਰਹੀ ਹੈ, ਚਾਹੇ ਸੈਂਟਰ ਦੀਆਂ ਏਜੰਸੀਆਂ ਫੜ ਰਹੀਆਂ, ਤੇ ਆਪਾਂ ਉਹਨੂੰ ਇਹ ਕਹਿ ਦਈਏ ਕਿ ਬਦਲਾ ਲਊ ਸਿਆਸਤ ਹੋ ਰਹੀ ਆ, ਇਹ ਨਹੀਂ ਆ। ਉਹ ਡਿਸਾਈਡ ਕੋਰਟ ਕਰੇਗੀ ਵੀ ਕੋਰਟ ਉਹਨਾਂ ਨੂੰ ਬਰੀ ਕਰਦੀ ਆ, ਕੀ ਈਡੀ ਸਬੂਤ ਦਿੰਦੀ ਆ ਜਾਂ ਸਟੇਟ ਵਿਜੀਲੈਂਸ ਉਹਨਾਂ ਨੂੰ ਸਬੂਤ ਦਿੰਦੀ ਹੈਗੀ ਆ, ਉਹ ਕੋਰਟ ਤੇ ਡਿਸਾਈਡ ਛੱਡ ਦੇਣਾ ਚਾਹੀਦਾ ਹੈਗਾ ਕਿ ਵਾਕਈ ਫਿਰ ਪਤਾ ਲੱਗੂ ਨਾ ਕਿ ਸੈਂਟਰ ਨੇ ਜਾਂ ਸਟੇਟ vigilance bureau ਨੇ ਧੱਕਾ ਕੀਤਾ, ਸਰਕਾਰ ਦੀ ਸ਼ਹਿ ਤੇ ਕੀਤਾ। ਤੇ ਜੇ ਆਪਾਂ ਪਹਿਲਾਂ ਹੀ ਕਹਿ ਦਈਏ, ਫਿਰ ਆਪਾਂ ਮਤਲਬ ਕਰਪਟ ਲੋਕਾਂ ਦਾ ਸਾਥ ਦੇ ਰਹੇ ਨੇ। ਔਰ ਦੂਜੀ ਗੱਲ, ਪੰਜਾਬ ਦੇ ਵਿੱਚ ਕੀ ਜਿਹੜੇ 5-6 ਫੜੇ ਗਏ ਸੀ ਜਾਂ ਦੋ ਮੰਤਰੀ ਦੀ ਗੱਲ ਕੀਤੀ ਜਾਵੇ, ਸਾਧੂ ਸਿੰਘ ਧਰਮਸੋਤ ਜਾਂ Bharat Bhushan Ashu ਜਾਂ ਸੁੰਦਰ ਸ਼ਾਮ ਅਰੋੜਾ, ਜਿਹੜੇ ਪਹਿਲਾਂ ਕਾਂਗਰਸ ਸੀ ਫਿਰ ਉਹ ਬੀਜੇਪੀ ਚਲੇ ਗਏ, ਕੀ ਪਿਛਲੀ ਜਿਹੜੀ ਕੈਬਨਿਟ ਸੀ ਜਾਂ ਉਸ ਤੋਂ ਪਿਛਲੀ ਵੀ ਕੈਬਨਿਟ, ਕੀ ਸਿਰਫ ਤੇ ਸਿਰਫ ਇਹ ਤਿੰਨ ਮੰਤਰੀ ਹੀ ਘਪਲੇ ਕੀਤੇ ਨੇ, ਬਾਕੀ ਸਾਰੇ ਦੁੱਧ ਨਹਾਤੇ ਸੀ? ਇਹ ਆਪਣੇ ਆਪ 'ਚ ਵੱਡਾ ਸਵਾਲ ਆ। ਜਿਹੜੇ ਤੇ ਵੱਡੇ ਮਗਰਮੱਛ ਸੀ ਉਹ ਬਚੇ ਰਹੇ ਹੈਗੇ ਨੇ। ਉਹ ਕਿਉਂ ਬਚੇ ਰਹੇ ਹੈਗੇ ਨੇ, ਇਹ ਪੰਜਾਬ ਸਰਕਾਰ ਵੀ ਚੰਗੀ ਤਰ੍ਹਾਂ ਜਾਣਦੀ ਆ ਤੇ ਦਿੱਲੀ ਬੈਠੇ ਲੋਕ ਵੀ ਚੰਗੀ ਤਰ੍ਹਾਂ ਜਾਣਦੇ ਹੈਗੇ। ਲੇਕਿਨ ਇਹ ਕਹਿਣਾ ਕਿ ਇਹ ਬਦਲਾ ਸਿਆਸਤ ਆ, ਫਿਰ ਤੇ ਉਹੀ ਹੈ। ਅੱਜ ਤੁਸੀਂ ਧੱਕਾ ਕਹਿ ਰਹੇ ਹੋ ਵੀ Bharat Bhushan Ashu ਨਾਲ ਧੱਕਾ ਹੋ ਰਿਹਾ, ਤੇ ਪਹਿਲਾਂ ਤੁਸੀਂ ਇਹ ਕਹਿੰਦੇ ਸੀ ਕਿ ਅਰਵਿੰਦ ਕੇਜਰੀਵਾਲ ਭ੍ਰਿਸ਼ਟਾਚਾਰ ਹੈ, ਬਹੁਤ ਵੱਡਾ ਭ੍ਰਿਸ਼ਟਾਚਾਰ ਹੈ, ਤੇ ਫਿਰ ਹੁਣ ਇੰਡੀਆ ਗੱਠਜੋੜ ਉਹਦੇ ਹੱਕ ਵਿੱਚ ਧਰਨਾ ਦੇ ਰਿਹਾ ਹੈਗਾ। ਕਿਤੇ ਨਾ ਕਿਤੇ ਕਾਂਗਰਸ ਪਾਰਟੀ ਨੂੰ ਸਟੈਂਡ ਤੇ ਲੈਣਾ ਪਊਗਾ ਨਾ। ਕਾਂਗਰਸ ਪਾਰਟੀ ਸਟੈਂਡ ਨਹੀਂ ਲੈ ਰਹੀ ਹੈਗੀ। ਔਰ ਕਰਪਸ਼ਨ ਦੇ ਮਸਲੇ ਦੇ ਵਿੱਚ ਕਿਸੇ ਵੀ ਪਾਰਟੀ ਦਾ ਨੇਤਾ ਹੋਵੇ, ਉਹਦੇ ਨਾਲ ਧੱਕਾ ਤਾਂ ਨਹੀਂ ਹੋ ਸਕਦਾ ਹੈਗਾ। ਜੋ ਕੁਝ ਕਾਗਜ਼ ਪੱਤਰ ਲੱਗੇ, ਅਦਾਲਤਾਂ ਵੀ ਤੇ ਇਸ ਕਰਕੇ ਬੈਠੀਆਂ ਹੋਣਗੀਆਂ। ਅਦਾਲਤਾਂ ਨੇ ਤੇ ਜਦੋਂ ਏਜੰਸੀਆਂ ਨੇ ਜਦੋਂ ਕਾਗਜ਼ ਪੱਤਰ ਪੂਰੇ ਦਿੰਦੀਆਂ ਹੈਗੀਆਂ ਏਜੰਸੀਆਂ, ਉਹਦੇ 'ਚ ਪਤਾ ਲੱਗ ਜਾਂਦਾ ਕਿ ਕਿੰਨੀ ਕੀ ਗੜਬੜੀ ਹੋਈ ਹੈ, ਕਿੰਨੀ ਕੀ ਹੇਰਾਫੇਰੀ ਹੋਈ ਹੈ। ਉਹ ਸਭ ਤੋਂ ਵੱਡਾ ਸਵਾਲ ਹੈ। ਹੁਣ ਦੇਖਦੇ ਹਾਂ ਕਿ ਇਹ ਇਸ ਮਸਲੇ ਦੇ ਵਿੱਚ ਹੋਰ ਕੀ ਕੁਝ ਸਿਆਸਤ ਹੁੰਦੀ ਹੈ। ਹਾਲੇ ਤੱਕ ਕਿਉਂਕਿ ਪੰਜਾਬ ਸਰਕਾਰ ਨੂੰ ਤੁਹਾਨੂੰ ਬੋਲਣ ਦੀ ਲੋੜ ਨਹੀਂ, ਉਹਨਾਂ ਨੇ ਪਹਿਲਾਂ ਫੜਿਆ ਸੀ, 7 ਮਹੀਨੇ ਜੇਲ੍ਹ ਦੀ ਯਾਤਰਾ ਵੀ ਹੋਈ ਹੈ। ਭਰਤ ਭੂਸ਼ਣ ਇੱਕ ਨਾਈ ਦੀ ਦੁਕਾਨ ਤੋਂ ਗ੍ਰਿਫਤਾਰ ਕੀਤਾ ਗਿਆ, ਉਦੋਂ ਉਹਦੇ Bharat Bhushan Ashu ਦੇ ਯਾਰ ਵੀ ਸੀ ਨਾਲ ਰਵਨੀਤ ਸਿੰਘ ਬਿੱਟੂ ਸਾਹਿਬ। ਹੁਣ ਰਵਨੀਤ ਸਿੰਘ ਬਿੱਟੂ ਤੇ ਆਸ਼ੂ ਹੁਣ ਅੱਡ ਅੱਡ ਨੇ, ਉਹ ਕਾਂਗਰਸੀ ਨੇ, ਉਹ ਬੀਜੇਪੀ ਨੇ। ਹੁਣ ਲੋਕੀ ਫੇਸਬੁੱਕ ਤੇ ਵੀ ਕਹਿ ਰਹੇ ਕਿ ਰਵਨੀਤ ਸਿੰਘ ਬਿੱਟੂ ਤੇ ਹੁਣ ਸੈਂਟਰ ਦੇ ਵਿੱਚ ਵਜ਼ੀਰ ਆ ਤੇ ਆਪਣੇ ਯਾਰ ਦੀ ਮਦਦ ਕਰੂਗਾ। ਹੁਣ ਇਹ ਗੱਲਾਂ ਵੀ ਨਾਲ ਦੀ ਨਾਲ ਉੱਠਦੀਆਂ ਰਹਿਣੀਆਂ ਹੈਗੀਆਂ, ਪਰ ਮਸਲਾ ਇਹ ਹੈ ਕਿ ਭ੍ਰਿਸ਼ਟਾਚਾਰ ਇਹ ਤੇ ਹੁਣ Bharat Bhushan Ashu ਨੂੰ ਹੀ ਸਾਰੇ ਸਬੂਤ ਦੇਣੇ ਪੈਣਗੇ ਕਿ ਉਹਨਾਂ ਨੂੰ ਝੂਠਾ ਫੜਿਆ ਵਾ ਜਾਂ ਫਿਰ ਵਿਜੀਲੈਂਸ ਜਾਂ ਈਡੀ ਨੇ ਸੱਚਾ ਫੜਿਆ ਹੈਗਾ। ਇਹ ਤਾਂ ਉਹਨਾਂ ਨੇ ਸਾਬਤ ਕਰਨਾ ਹੈਗਾ, Bharat Bhushan Ashu ਸਾਹਿਬ ਨੇ ਹੁਣ ਸਾਬਤ ਕਰਨਾ ਕਿ ਉਹ ਬੇਈਮਾਨ ਹੈ ਜਾਂ ਨਹੀਂ। ਤੇ ਜੇ ਨਹੀਂ ਨੇ ਤੇ ਫਿਰ ਸਰਕਾਰ ਜਿਹੜੀ ਵੀ ਆ ਮੌਕੇ ਦੀ, ਉਹਨਾਂ ਫਿਰ ਧੱਕਾ ਕੀਤਾ। ਇਹ ਹੁਣ ਕੋਰਟ ਡਿਸਾਈਡ ਕਰੂਗੀ।